ਤੋਰਾਂ ਮੋਟਰਸਾਈਕਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਫਿਰ ਚੱਲੇ ਆ ਨੌਵੀਂ ਪਾਤਸ਼ਾਹੀ ਦੇ Gurdwara sahib, ਤੇ ਤੁਸੀਂ ਵਲੌਗ ਨਾਲ ਬਣੇ ਰਹੋ। ਕਮੈਂਟ ਕਰਕੇ ਜਰੂਰ ਦੱਸਿਓ ਵੀ ਆਪਣੇ ਪਰਨਾ ਕਿਹੋ ਜਿਹਾ ਲੱਗਦਾ। ਇੱਧਰ ਸਾਡਾ ਗੁਰਫਤਿਹ ਵੀ ਪਟਕਾ ਬਣਾਈ ਜਾਂਦਾ ਹੈ। ਤੂੰ ਮੇਰੀ ਪੱਗ ਨਾਲ ਦਾ ਬੰਨ ਲਿਆ ਹੈ, ਇੱਕੋ ਜਿਹਾ ਕਲਰ ਹੋ ਗਿਆ ਆਪਣਾ। ਚੱਲੀਏ ਤੋਰਾਂ ਮੋਟਰਸਾਈਕਲ।
ਮਿੰਟ ਹੋਰ ਲੰਘਣਾ ਕਮਲੇ ਨੇ।
ਲਓ ਜੀ, ਆ ਗਿਆ ਸੀ Gurdwara sahib.
ਕੋਈ ਵੀ ਚੀਜ਼ ਮਰਨਾ ਬਣਦੀ ਹੈ, ਘੱਟੋ ਘੱਟ ਘੰਟਿਆਂ ਤੋਂ ਬਾਅਦ ਉਹਦੇ ਵਿੱਚ ਜੀ ਪੈਦਾ ਹੁੰਦੇ ਆ ਮਰਦਾਰ ਦੇ ਅੰਦਰ। ਪਰ ਕਹਿਣ ਲੱਗੇ ਕਿਹੜੇ 72 ਘੰਟੇ ਉਹਦਾ ਸਰੀਰ ਇਸ ਤਰ੍ਹਾਂ ਚੀਰ ਪੈ ਗਿਆ ਤੇ ਫਟਣਾ ਕਰ ਗਿਆ।
ਵਾਹਿਗੁਰੂ ਵਾਹਿਗੁਰੂ।
ਜਦੋਂ ਫਟਿਆ ਨਾ,
ਇੱਧਰ ਆ ਲੰਗਰ ਹਾਲ ਆ ਗਿਆ। ਇਹ ਥੋੜਾ ਟਾਈਮ ਹੀ ਹੋ ਗਿਆ ਲੰਗਰ ਹਾਲ ਬਣਾਏ ਨੂੰ, ਥੋੜਾ ਟਾਈਮ ਹੀ ਹੋਇਆ। ਆ ਵਧੀਆ ਵਿੱਚ ਪਾਰਕ ਪੁਰਕ ਬਣਾਏ ਹੋਏ ਨੇ। ਆ Gurdwara sahib ਉਹ ਪੁਰਾਣਾ ਨਲਕਾ ਲੱਗਿਆ ਹੋਇਆ ਹੈ, ਬਹੁਤ ਪੁਰਾਣਾ ਨਲਕੇ ਨੇ ਇਹ। ਆਹ ਵੇਖੋ, ਪਹਿਲਾਂ ਇਹੋ ਜਿਹੇ ਨਲਕੇ ਵੀ ਆਉਂਦੇ ਹੁੰਦੇ ਸੀ, ਹੁਣ ਤਾਂ ਨਲਕਾ ਕਿਸੇ ਦੀ ਰਹਿ ਗਿਆ ਹੋਣਾ ਕਿਤੇ ਕਿਤੇ। ਇਹ ਵਧੀਆ Gurdwara sahib 'ਚ ਨਿਸ਼ਾਨੀ ਰੱਖੀ ਹੋਈ ਹੈ।
ਚੀਰਿਆ ਹੁੰਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਭਾਈ ਵੇਖ ਲਓ ਤੇ ਤੁਹਾਡੇ ਸਾਹਮਣੇ ਆਪਾਂ ਤਾਂ ਕੁਝ ਨਹੀਂ ਕਿਹਾ। ਕਹਿੰਦੇ ਮਹਾਰਾਜ ਜੀ ਤਾਂ ਫਿਰ ਕੋਈ ਗੱਲ ਹੈਗੀ ਦੱਸੋ। ਇਹ ਗੁਰੂ ਬਣ ਕੇ ਬੈਠਾ ਆਪਣੇ ਆਪ ਨੂੰ।
Gurdwara sahib ਦਾ ਇਤਿਹਾਸ ਪੁਰਾਣੀ ਵੀਡੀਓ 'ਚ ਮੈਂ ਦੱਸਿਆ ਹੋਇਆ ਹੈਗਾ ਵੀ ਕਿਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਜਗ੍ਹਾ ਤੇ ਰਾਤ ਰੁਕੇ ਸੀ।
ਆਹ ਜਿੰਨੇ ਜੀਵ ਇਹਦੇ ਅੰਦਰ ਨੇ ਕੀੜੇ, ਆਹ ਜਿੰਨੇ ਪੈਦਾ ਹੋ ਗਏ, ਇਹ ਸਾਰੇ ਦੇ ਸਾਰੇ। ਐਸੇ ਬਚਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸੁਣੇ ਤਾਂ ਮਰਦਾਨਾ ਬੜਾ ਖੁਸ਼ ਹੋਇਆ। ਕਹਿਣ ਲੱਗਿਆ ਮਹਾਰਾਜ ਗੱਲ ਤੁਹਾਡੀ ਠੀਕ ਹੈ, ਐਸੇ ਗੁਰੂਆਂ ਤੋਂ ਫਿਰ ਕੀ ਲੈਣਾ ਜਿਹੜਾ ਗੁਰੂ ਆਪਣੀ ਗਤੀ ਨਹੀਂ ਕਰਾ ਸਕਦਾ, ਜਿਹੜਾ ਛੁਟਕਾਰਾ ਹੀ ਨਹੀਂ ਦਵਾ ਸਕਦਾ ਨਾ, ਕਹਿੰਦੇ ਫਿਰ ਉਹ ਤੋਂ ਕੀ ਕਰਨਾ। ਕਹਿੰਦੇ ਫਿਰ ਉਸ ਵੇਲੇ ਦੋਨੋਂ ਹੱਥ ਜੋੜੇ।
ਆਲਾ ਭੋਗ ਫਲ।
ਪਹਿਲਾਂ ਇੱਧਰ ਹੁੰਦਾ ਸੀ ਲੰਗਰ ਹਾਲ, ਹੁਣ ਇੱਧਰ ਬਣਾਤਾ ਸਾਰਾ। ਵੈਸੇ ਤਾਂ ਪਹਿਲਾਂ ਵਾਲੀ ਵੀਡੀਓ 'ਚੋਂ ਤੁਸੀਂ ਇਤਿਹਾਸ ਦੇਖ ਸਕਦੇ ਹੋ, ਉਹ 'ਚ ਸੁਣ ਸਕਦੇ ਹੋ, ਪਰ ਜੇ ਫਿਰ ਵੀ ਉਹ ਕਰਨਾ, ਇਤਿਹਾਸ ਜਾਣਨਾ, ਤਾਂ ਆਹ ਵੀਡੀਓ ਰੋਕ ਕੇ ਦੇਖ ਲਿਓ। ਚੱਲ ਚੱਲ ਚਲਾ ਚੱਲ, ਸਕੂਲ ਚਲੇ ਹਮ, ਸਕੂਲ ਚਲੇ ਹਮ। ਹਾਂ, ਮੈਂ ਉਰੇ ਘੋੜਿਆਂ ਵਾਲੀ ਫੋਟੋ ਲਾਤੀ ਆਪਣੇ ਬਰਾਂਡੇ 'ਚ। ਇਹ ਮੈਂ ਜੋਗੀ ਪੀਰ ਤੋਂ ਲੈ ਕੇ ਆਇਆ ਸੀ ਫੋਟੋ, ਮੈਨੂੰ ਬਹੁਤ ਘੈਂਟ ਲੱਗੀ ਸੀ। ਹੁਣ ਤਾਂ ਬਾਹਲੀ ਛੋਟੀ ਜਿਹੀ ਲੱਗਣ ਲੱਗ ਗਈ, ਪਤਾ ਨਹੀਂ ਕੰਧ ਬਾਹਲੀ ਵੱਡੀ ਹੈ ਤਾਂ ਕਰਕੇ। ਤੇ ਚਲੋ, ਇੱਕ ਵੱਡੀ ਵੀ ਪਈ ਸੀ, ਬਹੁਤ ਜ਼ਿਆਦਾ ਵੱਡੀ ਸੀ ਉਹ, ਉਹ ਲੈ ਕੇ ਆਵਾਂਗੇ ਉਹੀ ਜੀ। ਲਓ ਵੀ ਆਪਾਂ ਆ ਗਏ ਸੀ ਇਕਬਾਲ ਨੂੰ ਮਿਲਣ, ਤੇ ਕੁੱਤਾ ਹੁਣ ਤਾਂ ਪੈ ਗਿਆ ਨਾ, ਪੈ ਗਿਆ। ਮੈਨੂੰ ਦੇਖ ਕੇ ਉਹਦੀ ਉਹ ਕਰਨ ਲੱਗ ਜਾਂਦਾ ਹੈਗਾ, ਪਤਾ ਨਹੀਂ ਮੈਨੂੰ ਦੇਖ ਕੇ ਐਂ ਕਾਹਤੋਂ ਕਰਦਾ ਹੈ। ਸਾਰਿਆਂ ਨੂੰ ਐਂ ਕਰਦਾ ਇਹ, ਸਾਰਿਆਂ ਦੇ ਪਿੱਛੇ ਪੈਂਦਾ ਹੈਗਾ ਕਿ ਇਕੱਲੇ ਮੇਰੇ ਪਿੱਛੇ ਪੈ ਜਾਂਦਾ? ਇੱਕ ਤਾਂ ਊਂ ਦੇਖਣ ਨੂੰ ਸ਼ੇਰ ਲੱਗਦਾ ਦੂਰੋਂ, ਜੱਤ ਜੁੱਤ ਜੀ ਬਾਹਲੀ ਵੱਡੀ ਹੈ। Doggy doggy doggy. ਲੈ, ਮੈਂ ਤੈਨੂੰ ਕੀ ਕਹਿਣਾ ਹੈ, ਬਹਿ ਜਾ ਚੁੱਪ ਕਰਕੇ। ਚੰਗਾ, ਬਹਿ ਜਾ, ਬਹਿ ਜਾ, ਪੈ ਜਾ, ਸੌਂ ਜਾ, ਹੋਰ ਸੌਣਾ। ਆ ਅਮਰੂਦ ਤੋਂ ਇੱਕ ਅਮਰੂਦ ਮਿਲਿਆ ਹੈਗਾ, ਉਹ ਤੇ ਲੱਗਿਆ ਪਿਆ ਸੀਗਾ ਛੋਟਾ ਜਿਹਾ, ਕੌੜਾ ਥੋੜਾ ਜਿਹਾ ਪਰ ਸਵਾਦ ਹੈ, ਵਧੀਆ ਲੱਗਦਾ ਕੌੜਾ ਜਿਹਾ ਥੋੜਾ। ਆ ਤਾਇਆ ਜੀ ਕੇ ਘਰ ਨਾਲ ਆਪਣਾ ਕੱਖ ਵਾਲਾ ਵਾਹਣ ਹੈਗਾ, ਇੱਥੇ ਆਪਾਂ ਕੱਖ ਬੀਜ ਦਿੰਨੇ ਆ। ਦਿਖਾ ਕੇ ਲਿਆਉਣਾ ਤੁਹਾਨੂੰ ਮੈਂ। ਇਧਰ ਮੋਟਰ ਚੱਲੀ ਜਾਂਦੀ ਹੈ, ਮੈਨੂੰ ਲੱਗਦਾ ਜੀਰੀ 'ਚ ਛੱਡਿਆ ਹੋਊ ਤਾਏ ਨੇ ਪਾਣੀ। ਇਹ ਆ ਗਿਆ ਆਪਣਾ ਵਾਹਣ।
ਹੁਣ ਇਹਨੂੰ ਵਹਾ ਕੇ ਵਿੱਚ ਹੀ ਬੀਜ ਦਾਂਗੇ ਕੱਖ। ਆਹ ਜਿਹੜੇ ਥੋੜ੍ਹੇ ਘਣੇ ਜਿਹੇ ਹੈਗੇ ਨੇ, ਇਹ ਲੈ ਜਾਂਗੇ ਵੱਢ ਕੇ, ਬਾਕੀ ਵਿੱਚ ਹੀ ਵਾਹ ਕੇ ਆਹ ਹੁਣ ਬੀਜ ਦਾਂਗੇ ਬਸ ਥੋੜ੍ਹੇ ਦਿਨਾਂ ਨੂੰ। ਇਹ ਆਪਣੇ ਪਿੰਡ ਦਾ ਚੌਂਕ ਤੇ ਮੈਂ ਬੈਠਾ ਗੁਰਫਤਿਹ ਦੀ ਵੇਟ ਕਰ ਰਿਹਾ ਸੀਗਾ ਬੱਸ ਦੀ, ਸਕੂਲ ਵਾਲੀ ਬੱਸ ਆਉਣੀ ਆ ਉਹਦੀ। ਤੇ ਜਿਹੜਾ ਬੋਰਡ ਲੱਗਿਆ ਹੋਇਆ, ਬਾਹਲੇ ਟਾਈਮ ਦਾ ਬੋਰਡ ਹੈ ਇਹ, ਜਮਾਂ ਨਿੱਕੇ ਨਿੱਕੇ ਜਿਹੇ ਹੁੰਦੇ ਸੀਗੇ, ਉਹ ਹੁੰਦੇ ਦੇਖਦੇ ਆਉਣੇ ਆ।